ਸਤਿ ਸ੍ਰੀ ਅਕਾਲ YouTube family, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਤੁਹਾਡੇ ਭਰਾ ਨੇ ਇੱਕ ਕੱਲ੍ਹ ਦਾ ਇੱਕ ਬਲੌਗ ਬਣਾਇਆ ਸੀਗਾ ਛੋਟਾ ਜਿਹਾ, ਸੋ ਉਹਦੇ 'ਚ ਜਿੰਨਾ ਕੁ ਹੋ ਸਕਿਆ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਸੋ ਅੱਜ ਦਾ ਅਸੀਂ ਬਲੌਗ ਜਿਹੜਾ ਬਣਾਉਣਾ ਆ, ਅੱਜ ਅਸੀਂ ਆਪਣੇ ਬੱਚਿਆਂ ਨਾਲ ਥੋੜ੍ਹਾ ਜਿਹਾ ਟਾਈਮ ਸਪੈਂਡ ਕਰਨਾ। ਸੋ ਤੁਸੀਂ ਵੀ ਸਾਰੇ ਜਣੇ ਕਰਿਆ ਜ਼ਰੂਰ ਕਰੋ, ਕਿਉਂਕਿ ਇਹ ਨਿੱਕੇ ਨਿੱਕੇ ਪਲ ਜਿਹੜੇ ਆ, ਨਿੱਕੀਆਂ ਨਿੱਕੀਆਂ ਬੱਚੀਆਂ ਜਾਨਾਂ ਆ ਜਿਹੜੀਆਂ ਹਨਾ, ਇਹ ਚੀਜ਼ਾਂ ਮਤਲਬ ਕਿ ਬਾਅਦ ਚੋਂ ਆਪਾਂ ਨੂੰ ਇਹ ਚੀਜ਼ਾਂ ਨੇ ਦੁੱਖ ਦੇਣਾ ਵੀ ਅਸੀਂ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਸਪੈਂਡ ਕਰ ਸਕੇ। ਕਿਉਂਕਿ ਆਪਾਂ ਦੇਖਦੇ ਆ, YouTube ਤੇ ਵੀ ਦੇਖਦੇ ਆ, ਸਾਰੇ ਦੇਖਦੇ ਆ, ਸਾਰੇ ਜਣੇ ਆਪਣੇ ਬੱਚਿਆਂ ਨੂੰ, ਇਹ ਜ਼ਿੰਦਗੀ ਜਿਹੜੀ ਹੈ ਨਾ, ਇਹ ਜ਼ਿੰਦਗੀ ਬਹੁਤ ਭਾਰੀ ਮਤਲਬ ਕਿ ਹੈਗੀ ਆ। ਇਹ ਅੱਜ ਦੇ ਟਾਈਮ 'ਚ ਇੱਦਾਂ ਦਾ ਵਾ ਵੀ ਕੋਈ ਵੀ ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇ ਸਕਦਾ, ਵੀ ਇੰਨਾ ਬੋਝ ਪੈ ਗਿਆ ਵਾ, ਮਹਿੰਗਾਈਆਂ ਹੋ ਗਈਆਂ ਵਾ। ਸੋ ਤੁਸੀਂ ਸਾਰੇ ਜਣੇ ਆਪਣੇ ਬੱਚਿਆਂ ਨੂੰ ਟਾਈਮ ਜ਼ਰੂਰ ਦਿਆ ਕਰੋ, ਭਾਵੇਂ ਘੰਟਾ ਦਿਆ ਕਰੋ, ਭਾਵੇਂ ਅੱਧਾ ਘੰਟਾ ਦਿਆ ਕਰੋ, ਉਹਨਾਂ ਨਾਲ ਖੇਡਿਆ ਕਰੋ। ਉਹ ਨਿੱਕੀਆਂ ਨਿੱਕੀਆਂ ਯਾਦਾਂ ਜਿਹੜੀਆਂ ਵਾ, ਉਹ ਤੁਹਾਡੀ ਮੈਮਰੀ, ਤੁਹਾਡੇ ਬੱਚਿਆਂ ਦੀ ਮੈਮਰੀ ਨੂੰ ਸਟਰੋਂਗ ਕਰਦੀਆਂ ਵਾ, ਤੁਹਾਡੇ ਬੱਚਿਆਂ ਦੀ ਸਟਰੈਂਥ ਨੂੰ ਸਟਰੋਂਗ ਕਰਦੀਆਂ ਵਾ। ਸੋ ਤੁਹਾਡੇ ਦਿਲ ਨੂੰ ਵੀ ਖੁਸ਼ੀ ਮਿਲੂਗੀ, ਜਿਹੜੀਆਂ ਤੁਹਾਡੀਆਂ ਜ਼ਿੰਦਗੀ ਭਰ ਦੀਆਂ ਟੈਨਸ਼ਨਾਂ ਜਾਂ ਦਿਨ ਭਰ ਦੀਆਂ ਟੈਨਸ਼ਨਾਂ, ਥਕਾਨ ਸਾਰਾ ਕੁਝ ਦੂਰ ਹੋ ਜਾਂਦਾ। ਸੋ ਅੱਜ ਦਾ ਬਲੌਗ ਜਿਹੜਾ ਆ, ਉਹ ਅਸੀਂ ਆਪਣੇ ਬੱਚਿਆਂ ਨਾਲ ਖੇਡ ਕੇ ਸਪੈਂਡ ਕਰਨ ਦਾ ਟਾਈਮ ਦਾ ਤੁਹਾਨੂੰ ਦੱਸਾਂਗੇ। ਸੋ ਸਾਡੇ ਨਾਲ ਜੁੜੇ ਰਹੋ। ਚਲੋ ਤੁਹਾਨੂੰ ਦਿਖਾਉਂਦੇ ਆ ਅੱਜ ਦਾ ਬਲੌਗ। ਆ ਦੇ ਦੱਸ ਦੇ, ਅੱਜ ਅਸੀਂ ਸਾਰੇ ਝੂਟੇ ਲੈਣ ਲੱਗੇ, ਅੱਜ ਅਸੀਂ ਬੱਚਿਆਂ ਨਾਲ ਫਨ ਕਰਨ ਲੱਗੇ ਆ। ਸੋ ਦੋਸਤੋ, ਤੁਸੀਂ ਵੀ ਸਾਰੇ ਜਣੇ ਟਾਈਮ ਕੱਢਿਆ ਕਰੋ ਜਰੂਰ ਆਪਣਾ, ਆਪਣੇ ਬੱਚਿਆਂ ਨਾਲ ਫਨ ਸ਼ਨ ਕਰਿਆ ਕਰੋ। ਉਹਨਾਂ ਦਾ ਵੀ ਦਿਲ ਹੁੰਦਾ ਕਿਸੇ ਟਾਈਮ ਵੀ ਬੱਚੇ ਵੀ ਸਾਡੇ ਮਾਪਿਓ ਸਾਡੇ ਨਾਲ ਖੇਡਣ ਤੇ ਸਾਡੇ ਨਾਲ ਚਲੋ ਖੁਸ਼ੀ ਹੁੰਦੀ ਆ ਬੱਚਿਆਂ ਨੂੰ, ਹੋਰ ਕੀ ਆ। ਚਲੋ ਆਜੋ ਦਿਖਾਉਂਦੇ ਆ ਤੁਹਾਨੂੰ ਵੀ ਕਿੱਦਾਂ ਅਸੀਂ ਬੱਚਿਆਂ ਨਾਲ ਇੰਜੋਇਮੈਂਟ ਕਰਦੇ ਆ। ਚਲੋ ਆਜੋ ਚੱਲੀਏ। ਚਾਚਾ ਬਾਰੀ ਸਿਰ ਬਾਰੀ ਸਿਰ ਬਾਰੀ ਸਿਰ ਬਾਰੀ ਸਿਰ ਬਾਰੀ ਸਿਰ ਬਾਰੀ ਸਿਰ ਬਾਰੀ ਸਿਰ। ਇਹ ਇੱਕ ਦੋ ਤਿੰਨ। ਮੇਰੇ ਇਹਦੀ ਦੇਖੀ ਕਿਤੇ ਟੁੱਟ ਨਾ ਜਾਵੇ। ਏ ਏ ਏ ਏ ਏ। ਮਜ਼ਾ ਆਇਆ?
Two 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 two.
ਕੀ ਤੇ ਮਜ਼ਾ ਆਇਆ?
ਬਹੁਤ ਜ਼ਿਆਦਾ ਮਜ਼ਾ ਆਇਆ ਮੈਨੂੰ।
ਹੁਣ ਜੁਝਾਰ ਸਿੰਘ ਜੀ ਆਪਣੀ ਅਹ, ਕਬੱਡੀ ਪਾਉਂਦੇ ਹੋਏ। ਬੈਠੋ ਬੈਠੋ, ਜਲਦੀ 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 ਜਲਦੀ। ਏ ਏ ਤਾੜੀਆਂ, ਕਲੈਪਿੰਗ ਕਲੈਪਿੰਗ।
ਤਾਂ ਆਈ
ਚੱਲ ਜਾ ਦੀ ਵਾਰੀ, ਜਾ ਦੀ ਵਾਰੀ, ਚੱਲ ਜਾ ਦੀ ਵਾਰੀ, ਜਾ ਦੀ ਵਾਰੀ।
ਉਸ ਤੋਂ ਬਾਅਦ ਮੇਰੀ ਵਾਰੀ, ਉਸ ਤੋਂ ਬਾਅਦ ਬਾਅਦ
ਚੱਲ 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 ਚੱਲ, ਆਜਾ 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 ਆਜਾ, ਭੱਜੋ।
ਕਿਆ ਟਾਈਮ ਨਾ ਪਿਆਰ ਇਹ
ਚੱਲ ਪਾਪਾ ਦੀ ਵਾਰੀ, ਪਾਪਾ ਦੀ ਵਾਰੀ ਆਈ, ਪਾਪਾ ਦੀ ਵਾਰੀ। ਪਿੱਛੇ ਹੋ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਲੈ ਹੀ ਲੈ ਝੂਟੇ ਹੈ। ਧੱਕਾ ਲਾ, ਤੂੰ ਵੀ ਧੱਕਾ ਲਾ, ਧੱਕਾ ਲਾ ਦੇ, ਧੱਕਾ ਲਾ ਦੇ, ਧੱਕਾ ਲਾ, ਧੱਕਾ ਲਾ।
ਜਾ।
ਬਾਏ ਬਾਏ। ਚੱਲ ਆਓ, ਧੱਕਾ ਧੱਕਾ ਲਾਓ, ਧੱਕਾ ਲਾਓ। ਜਾ ਗੁਰਪ੍ਰੀਤ, ਜੋਰ ਨਾ, ਜੋਰ ਨਾ, ਜੋਰ ਨਾ।
ਚੱਲ ਪਾਪਾ, ਮੇਰੇ ਬੂਟ।
ਚੱਲ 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 ਚੱਲ। ਪਾਪਾ ਯਾਰ, ਆ ਗਿਆ ਮੈਂ, ਆ ਗਿਆ, ਬਸ ਆ ਗਿਆ। ਜਲਦੀ ਧੱਕਾ ਲਾਓ, ਜਲਦੀ ਜਲਦੀ ਜਲਦੀ। ਹਰੀ ਅਪ, ਹਰੀ ਅਪ, ਪਿੱਛੇ ਪਿੱਛੇ ਪਿੱਛੇ। ਹਾਂ ਸੀਰਤ, ਕੀ ਲਿਖਦਾ ਹੈ?
A B
ਅੱਛਾ, ਏ ਬੀ ਸੀ ਲਿਖਦਾ ਹੈ।
C.
ਸੋ ਐਦਾਂ ਦੀਆਂ ਚੀਜ਼ਾਂ ਬੱਚਿਆਂ ਨੂੰ ਜ਼ਰੂਰ ਘਰਾਂ ਦੇ ਵਿੱਚ ਲਿਆ ਕੇ ਦੇਣੀਆਂ ਚਾਹੀਦੀਆਂ ਆ। ਸਕੂਲ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰਾਉਂਦੇ ਆ, ਜਿੱਦਾਂ ਬਲੈਕ ਬੋਰਡ ਤੇ ਲਿਖਾਉਣਾ, ਨਾਲੇ ਨਾਲੇ ਹੈਂਡ ਰਾਈਟਿੰਗ ਵਧੀਆ ਹੋ ਜਾਂਦੀ ਹੈ ਨਾ। ਦੋਸਤੋ, ਸਾਰੇ ਜਣੇ ਜਿੱਦਾਂ ਮਰਜ਼ੀ ਹੈ ਨਾ ਵੀ ਚੱਲ ਬੱਚਿਆਂ ਨਾਲ ਆਪਣਾ ਟਾਈਮ ਜ਼ਰੂਰ ਸਪੈਂਡ ਕਰਿਆ ਕਰੋ। ਸੋ ਇਹ ਜਿਹੜੇ ਪਲ ਆ ਬੱਚਿਆਂ ਦੇ, ਜਿਹੜੇ ਛੋਟੇ ਹੁੰਦੇ ਮੁੜ ਕੇ ਯਾਦਾਂ ਹੀ ਰਹਿ ਜਾਂਦੀਆਂ ਆ। ਸੋ ਤੁਸੀਂ ਵੀ ਟਾਈਮ ਕੱਢਿਆ ਕਰੋ ਜ਼ਰੂਰ। ਅੱਛਾ ਸੀਰਤ, ਕੀ ਲਿਖ ਕੇ ਦਾ ਨਾਮ ਪਿਆ?
ਹਾਂ।
ਕੀ ਲਿਖਦਾ ਪਿਆ?
A A B C D E F G.
ਤੈਨੂੰ ਊੜਾ ਐੜਾ ਨਹੀਂ ਆਉਂਦਾ?
No.
ਚੱਲ ਵਨ ਟੂ ਵੀ ਲਿਖ ਕੇ ਦਿਖਾ ਦੇ ਨਾ।
Okay.
ਆਪਣੇ YouTube family ਨੂੰ ਲਿਖ ਕੇ ਨੀ ਦਿਖਾਉਣਾ ਤੂੰ?
ਲੈ।
ਆਪਣਾ ਨਾਮ ਲਿਖ ਕੇ ਦਿਖਾ।
ਓਕੇ, ਖਾਣੇ ਲੱਗੇ।
ਇਹ ਬਹੁਤ ਹੁਸ਼ਿਆਰ ਆ ਇਹ, ਮਤਲਬ ਕਿ ਸਕੂਲ ਦੇ ਵਿੱਚੋਂ ਵੀ ਚਲੋ ਜਦੋਂ ਜਾਈਦਾ ਨਾ, ਪ੍ਰੀਤ ਵਾਲੀ ਲੈਸਨ ਸਕੂਲ ਪੜ੍ਹਦੀ ਹੈ ਗੁੜੀਆ ਸਾਡੀ, ਤੇ ਜਦੋਂ ਵੀ ਜਾਈਦਾ ਉੱਥੇ ਉਹ ਹੁੰਦੀ ਆ ਪੇਰੈਂਟਸ ਮੀਟਿੰਗ ਹੁੰਦੀ ਆ ਨਾ, ਉੱਥੇ ਦੱਸਦੇ ਆ ਵੀ ਮਤਲਬ ਕਿ ਬਹੁਤ ਹੁਸ਼ਿਆਰ, ਪੜ੍ਹਨ ਦੇ ਵਿੱਚ ਵੀ ਬਹੁਤ ਵਧੀਆ ਆ। ਉਹਦੀ ਇਹਨਾਂ ਚੀਜ਼ਾਂ ਤੋਂ ਹੀ ਬੱਚੇ ਗਾਂਹ ਦੀ ਗਾਂਹ ਪੜ੍ਹਦੇ ਲਿਖਦੇ ਆ ਵੀ ਉਹਨਾਂ ਨੂੰ ਆਪਾਂ ਪ੍ਰਮੋਟ ਕਰਦੇ ਹਨਾ ਵੀ ਤੁਸੀਂ ਇਹ ਚੀਜ਼ਾਂ ਵਰਤੋ, ਯੂਜ਼ ਦੇ ਵਿੱਚ ਕਰੋ। ਮਤਲਬ ਕਿ ਅਸੀਂ ਜਿੱਦਾਂ ਦੀਆਂ ਯੂਜ਼ ਯੂਜ਼ਲੈਸ ਚੀਜ਼ਾਂ ਨਹੀਂ ਅਸੀਂ ਲਿਆ ਕੇ ਦਿੰਦੇ, ਜਿੱਦਾਂ ਦੀਆਂ ਸਕੂਲਾਂ ਦੇ ਵਿੱਚ ਵਰਤੋਂ ਹੁੰਦੀਆਂ ਚੀਜ਼ਾਂ, ਡਰਾਇੰਗ ਵਗੈਰਾ, ਸਕੈਚ ਵਗੈਰਾ ਹੋ ਗਏ, ਇਦਾਂ ਦੀਆਂ ਚੀਜ਼ਾਂ ਉਹੀ ਲਿਆ ਕੇ ਦਿੰਦੇ ਆ। ਜਾਂ ਥੋੜ੍ਹਾ ਬਹੁਤਾ ਇਦਾਂ ਦੇ ਟੋਏ, ਜਿੱਦਾਂ ਸਕੂਟਰ ਪਿਆ, ਇੱਕ ਕਾਰ ਪਈ ਆ, ਲਾਈਟ ਵਗੈਰਾ, ਐਕਟੀਵਿਟੀ ਸਿਰਫ ਜਿਹੜੀ ਜੈਨੂਅਨ ਐਕਟੀਵਿਟੀ ਆ ਉਹੀ ਲਿਆ ਕੇ ਦੇਈਦਾ। ਤੁਸੀਂ ਵੀ ਇੰਨਾ ਕੁ ਜ਼ਰੂਰ ਕਰਿਆ ਕਰੋ, ਚਾਹੇ ਪਾਰਕ ਦੇ ਵਿੱਚ ਲੈ ਕੇ ਜਾਇਆ ਕਰੋ, ਚਾਹੇ ਘਰ ਦੇ ਵਿੱਚ ਲਿਆ ਕੇ ਦਿਓ। ਲਾਗੇ ਛਾਗੇ ਘਰਾਂ ਦੇ ਸਾਰਿਆਂ ਦੇ ਪਾਰਕਾਂ ਹੁੰਦੀਆਂ ਵਾ, ਸੋ ਤੁਸੀਂ ਵੀ ਜਾਇਆ ਕਰੋ, ਜ਼ਰੂਰ ਟਾਈਮ ਕੱਢਿਆ ਕਰੋ। ਓਕੇ। ਹਾਂ, ਕੀ ਲਿਖਿਆ? ਦੱਸ ਦੇ, ਦੱਸ ਦੇ ਕੀ ਲਿਖਿਆ ਵਾ, ਦੱਸੋ।
ਸੀਰਤ ਕੌਰ।
ਪਾਪਾ ਦਾ ਨਾਂ ਤਾਂ ਲਿਖਿਆ ਨਹੀਂ।
ਤੁਹਾਡਾ ਹੋਣਾ ਹੀ ਮੈਨੂੰ।
ਗੋਪੀ ਲਿਖ, G O
G T O T T ਕਿੱਦਾਂ?
P P P for parrot.
Okay, ਏਦਾਂ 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 ਫੇ।
ਹੂੰ ਤੂੰ ਸੰਤਰਾ ਲਿਖ ਕੇ ਦਿਖਾ, ਕਿੱਦਾਂ ਲਿਖੀਦਾ?
ਓਕੇ।
ਸੱਸੇ ਉੱਤੇ ਟਿੱਪੀ,
ਤੱਤਾ ਰਾਲੇ।
ਰਾਰੇ ਕੰਨਾ ਰਾ।
ਜੀਓ ਮੋਦੀ।
ਲੈ ਚਲੋ ਆਜੋ, ਤੁਹਾਨੂੰ ਹੋਰ ਵੀ ਦਿਖਾਉਂਦੇ ਆ ਹੋਰ ਵੀ। ਉਹ ਦੇਖੋ, ਸਾਡਾ ਜੁਝਾਰ ਐਕਟੀਵਿਟੀ ਕਰਦਾ ਪਿਆ, ਬਹੁਤ ਸੋਹਣੀ ਐਕਟੀਵਿਟੀਆਂ ਕਰਦਾ ਇਹ, ਪਰ ਜਿੱਦੀ, ਬਹੁਤ ਜ਼ਿਆਦਾ ਜਿੱਦੀ ਹੈ ਇਹ, ਬਹੁਤ ਜ਼ਿਆਦਾ ਜਿੱਦੀ। ਤੇ ਜਦੋਂ ਜਿਹੜੀ ਚੀਜ਼ ਦੇ ਮਗਰ ਪੈ ਜਾਂਦਾ ਵਾ, ਫਿਰ ਉਹ ਚੀਜ਼ਾਂ ਫਿਰ ਚਾਹੀਦੀਆਂ ਹੀ ਚਾਹੀਦੀਆਂ ਆ। ਇੰਨਾ ਵੀ ਨਹੀਂ ਬੱਚੇ ਨੂੰ ਮਤਲਬ ਕਿ ਚਲੋ ਕਰਨਾ ਚਾਹੀਦਾ। ਅਸੀਂ ਥੋੜਾ ਕਹਿੰਦੇ ਆ ਇਹਨੂੰ, ਸਮਝਾਉਂਦੇ ਆ ਤੇ ਕਰਦੇ ਆ। ਜਦੋਂ ਬੱਚੇ ਜਿੱਦ ਕਰਦੇ ਆ ਨਾ, ਉਹਨਾਂ ਨੂੰ ਥੋੜਾ ਜਿਹਾ ਜਿੱਦ ਕਰ ਲੈਣ ਦਿਆ ਕਰੋ, ਰੋ ਲੈਣ ਦਿਆ ਕਰੋ, ਤਾਂ ਕਿ ਉਹਨਾਂ ਦੀ ਜਿਹੜੀ ਸਹਿ ਅਹ ਆਪਣੇ ਸਹਿਣ ਸ਼ਕਤੀ ਹੁੰਦੀ ਨਾ, ਉਹ ਵੱਧਦੀ ਆ ਉਹਦੇ ਨਾਲ। ਸੋ ਆ ਦੇਖੋ, ਅਸੀਂ ਆਪਣਾ ਪਲਾਟ ਇੱਕ ਤਿਆਰ ਕੀਤਾ ਵਾ ਤੇ ਥੋੜਾ ਚਿਰ ਹੋਇਆ। ਇਹ ਜਿੱਦਾਂ ਦਿਖਾਓ, ਇਹ ਤੇ ਆਪਣੇ ਬਾਈ ਸਿੱਧੂ ਮੂਸੇ ਵਾਲੇ ਦੀ ਪੇਂਟਿੰਗ ਬਣਾ ਰਹੇ ਆ। ਹਜੇ ਹਜੇ ਅੱਧੀ ਰਹਿੰਦੀ ਆ, ਬਣਾਉਣ ਵਾਲੀ ਰਹਿੰਦੀ ਆ। ਤੇ ਉਦੋਂ ਹੜ੍ਹਾਂ ਦਾ ਟਾਈਮ ਆ ਗਿਆ, ਹੜ੍ਹਾਂ ਦੇ ਵਿੱਚ ਜਿਹੜਾ ਬਾਈ ਆਇਆ ਸੀ ਬਣਾਉਣ, ਉਹ ਫਿਰ ਚਲੇ ਗਿਆ ਤੇ ਹੜ੍ਹ ਆ ਗਏ, ਘਰ ਡੁੱਬ ਗਏ ਬਹੁਤ ਜ਼ਿਆਦਾ। ਫਿਰ ਸਾਨੂੰ ਇਹ ਜ਼ਰੂਰੀ ਨਹੀਂ ਲੱਗੀ, ਪਰ ਫਿਰ ਵੀ ਬਾਈ ਆਪਣੇ ਦਿਲਾਂ ਦੇ ਵਿੱਚ ਆ। ਸਾਰੇ ਮੇਰੀ ਵਾਈਫ, ਮੇਰੇ ਬੱਚੇ ਸਾਰੇ ਬਹੁਤ ਪਿਆਰ ਕਰਦੇ ਆ ਬਾਈ ਨੂੰ ਅੱਜ ਦੇ ਟਾਈਮ ਦੇ ਵਿੱਚ ਵੀ। ਆਜੋ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਇੱਕ ਛੋਟੀ ਜਿਹੀ ਇੱਕ ਪਾਰਕ ਵੀ ਬਣਾਈ ਆ ਬੱਚਿਆਂ ਦੇ ਖੇਡਣ ਵਾਸਤੇ। ਆਜੋ, ਇਹ ਅਸੀਂ ਬੱਚਿਆਂ ਦੇ ਖੇਡਣ ਵਾਸਤੇ ਇੱਕ ਨਿੱਕੀ ਜਿਹੀ ਪਾਰਕ ਬਣਾਈ ਆ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਆ, ਉਹ ਇਦਾਂ ਦਾ ਮਾਹੌਲ ਆ ਵੀ ਬੱਚਿਆਂ ਨੂੰ ਕਿਸੇ ਦੇ ਘਰ ਦੇ ਵਿੱਚ ਜਾਣਾ ਬਿਲਕੁਲ ਨਹੀਂ ਜਾਣ ਦੇਣਾ ਚਾਹੀਦਾ। ਸੋ ਅਸੀਂ ਇਹੀ ਚੀਜ਼ ਕਰਦੇ ਹਾਂ ਵੀ ਕੋਸ਼ਿਸ਼ ਕਰਦੇ ਹਾਂ ਵੀ ਆਪਣੇ ਬੱਚਿਆਂ ਨੂੰ ਆਪਣੀਆਂ ਜਗ੍ਹਾ ਤੇ ਰੱਖ ਕੇ, ਆਪਣੇ ਸੇਫ ਰੱਖ ਕੇ, ਕਿਉਂਕਿ ਅ, ਅੱਜ ਦੇ ਟਾਈਮ 'ਚ ਜਿਹੜੇ ਇਨਸੀਡੈਂਟ ਹੁੰਦੇ ਆ ਹਨਾ, ਬਹੁਤ ਜ਼ਿਆਦਾ ਖਤਰਨਾਕ ਆ। ਦੇਖੋ, ਇੰਜੋਏ ਕਰਦਾ ਵਾ ਆਪਣਾ ਪੂਰਾ, ਡੇਲੀ ਆਉਂਦੇ ਆ। ਸੀਰਤ, ਆ ਜਾ ਇੱਧਰ। ਮਤਲਬ ਡੇਲੀ ਆਉਂਦੇ ਆ, ਆਪਣਾ ਇੰਜੋਇਮੈਂਟ ਕਰਦੇ ਆ। ਇੱਥੇ ਬੂਟੇ ਬਾਟੇ ਵਧੀਆ ਲਾਏ ਹੋਏ ਆ, ਆਕਸੀਜਨ ਦੇ ਅ, ਸਜਾਵਟ ਵਾਲੇ ਬੂਟੇ ਲਾਏ ਹੋਏ ਆ। ਮਤਲਬ ਕਿ ਇਦਾਂ ਦਾ ਕੋਈ ਬੂਟਾ ਨਹੀਂ ਲਾਇਆ ਵੀ ਕੀੜੇ ਮਕੌੜੇ ਜਿੱਦਾਂ ਵਧਣ, ਪਰ ਫਿਰ ਵੀ ਬੰਦੇ ਆਪਣੇ ਬੱਚਿਆਂ ਨੂੰ ਮਿੱਟੀ ਨਾਲ ਜੋੜ ਕੇ ਰੱਖਣਾ ਚਾਹੀਦਾ ਵਾ। ਮਿੱਟੀ ਦੇ ਵਿੱਚ ਬਹੁਤ ਸਾਰੇ ਤੱਤ ਹੁੰਦੇ ਆ ਹਨਾ। ਬਾਕੀ ਦੇਖੋ ਇਹਨਾਂ ਦੀਆਂ ਨੰਨੀਆਂ ਨੰਨੀਆਂ ਸ਼ਰਾਰਤਾਂ ਤੇ ਇਹਨਾਂ ਦੇ ਚੈਨਲ ਨੂੰ, ਇਹਨਾਂ ਦੇ ਪਾਪਾ ਦੇ ਚੈਨਲ ਨੂੰ, Gurpreet Singh ਜ਼ੀਰੋ ਸੱਤ ਨੌਂ ਨੌਂ ਨੂੰ ਲਾਈਕ ਕਰੋ, ਫੋਲੋ ਕਰੋ ਐਂਡ ਦੱਬ ਕੇ ਸ਼ੇਅਰ ਕਰੋ। ਇਹ ਗੱਡੀ ਅਸੀਂ ਬਾਈ ਦੇ ਗਾਣਿਆਂ ਦੇ ਵਿੱਚ ਦੇਖ ਦੇਖ ਕੇ ਅਸੀਂ ਲਈ ਸੀਗੀ। ਮੇਰੀ ਵਾਈਫ ਬਹੁਤ, ਮਤਲਬ ਕਿ ਬੱਚੇ ਵੀ ਜਿੱਦਾਂ ਬਾਈ ਨਾਲ ਪਿਆਰ ਕਰਦੇ ਆ, ਫੈਨ ਹੀ ਲਾ ਲਓ। ਜਦੋਂ ਵੀ ਗਾਣਾ ਆਉਂਦਾ ਜੁਝਾਰ ਜਾਂ ਸੀਰਤ ਜਾਂ ਮੇਰੀ ਵਾਈਫ, ਅਸੀਂ ਖੁਦ ਸੁਣਦੇ ਆ ਬਾਈ ਨੂੰ, ਬਹੁਤ ਪਿਆਰ ਆ। ਇਹ ਗੱਡੀ ਅਸੀਂ ਉਦੋਂ ਹੀ ਲਈ ਸੀ ਜਦੋਂ ਬਾਈ ਦਾ ਗਾਣਾ ਆਇਆ ਸੀ ਨਾ, ਥਾਰ ਗੱਡੀ ਬਹੁਤ ਮਤਲਬ ਮਸ਼ਹੂਰ ਕੀਤੀ ਸੀ ਬਾਈ ਨੇ। ਉਹਦੀ ਸੀਰਤ ਵੀ ਸਾਡੀ। ਸਿੱਧੂ ਮੂਸੇਵਾਲੇ ਦਾ ਕਿੰਨਾ ਪਿਆਰ ਆ, ਦੱਸ ਦੇ।
ਬਹੁਤ ਸਾਰਾ।
ਉਹਦੇ ਦੱਸ ਕੈਮਰੇ 'ਚ ਦੇਖ ਕੇ।
ਬਹੁਤ ਸਾਰਾ।
ਹਾਂ, ਚਲੋ, ਸੋ ਤੁਹਾਨੂੰ ਦਿਖਾਉਨੇ ਆ। ਆਜੋ, ਤੁਹਾਨੂੰ ਪਟਾਕੇ ਦਾ ਇੰਜੋਇਮੈਂਟ ਕਰਦੇ ਆ ਆਪਾਂ। ਲਾਓ ਅੱਗੇ ਜਿਹੜੀ ਕਿੱਥੇ ਲਾਓ, ਇੱਧਰ ਲਾਓ।
ਸੋ ਇਹ ਸੀਗਾ ਇੱਕ ਚੌਵੀ ਸ਼ੋਟਾਂ ਵਾਲਾ ਇਹ ਵੱਡਾ ਕਾਰਤੂਸ ਬੰਬ, ਤੇ ਤੁਹਾਨੂੰ ਇਹਦੀ ਵੀਡੀਓ ਵੀ ਦਿਖਾਵਾਂਗੇ। ਸੋ ਸਾਰੀ ਚੱਲਦੇ ਦੀ ਪੂਰੀ ਓਕੇ ਰਿਪੋਰਟ ਵਾਲੀ ਵੀਡੀਓ ਆਊਗੀ, ਦੇਖਿਓ। ਇਹ ਬਹੁਤ ਜ਼ਿਆਦਾ ਖਤਰਨਾਕ ਬੰਬ ਸੀਗਾ। ਸੋ ਅਹ ਜਦੋਂ ਤੁਹਾਡੇ ਘਰ ਨਿੱਕੇ ਬੱਚੇ ਆ ਨਾ, ਇਹਨੂੰ ਚਲਾਉਣ ਦੀ ਬਿਲਕੁਲ ਵੀ ਤੁਸੀਂ ਲਾਗੇ ਕੋਸ਼ਿਸ਼ ਨਹੀਂ ਕਰਨੀ, ਤੇ ਜੇ ਮਤਲਬ ਤੁਸੀਂ ਚਲਾਉਣਾ ਵਾ, ਓਪਨ ਖੁੱਲੇ ਏਰੀਏ ਵਿੱਚ ਚਲਾਉਣਾ ਹੈ ਇਹਨੂੰ। ਇਹ ਬੰਬ ਸੀਗਾ, ਇਹ ਇਹ ਆਹ ਕੰਪਨੀ ਦਾ ਬੰਬ ਸੀਗਾ ਇਹ।
ਇਹਦੇ ਵਿੱਚ ਸੀਗੇ ਪੂਰੇ ਚਾਰ ਚਾਰ ਅੱਠ ਚਾਰ ਬਾਰਾਂ ਚਾਰ ਸੋਲਾਂ ਚੌਵੀ ਪੀਸ। ਆ ਦੇਖੋ, ਇਹ ਚੌਵੀ ਡੰਡਿਆਂ ਵਾਲਾ ਬੰਬ ਸੀਗਾ। ਤੇ ਸੋ ਇਹਨੂੰ ਇਹਨੂੰ ਬੱਚਿਆਂ ਦੇ ਲਾਗੇ ਬਿਲਕੁਲ ਨਹੀਂ ਚਲਾਉਣਾ ਚਾਹੀਦਾ, ਤੇ ਜੇ ਬੱਚੇ ਤੁਹਾਡੇ ਲਾਗੇ ਆ ਤੇ ਫਿਰ ਬਿਲਕੁਲ ਇਹਨੂੰ ਦੂਰ ਹੋ ਕੇ ਚਲਾਓ। ਤੇ ਇਹ ਕੁਛ ਕੁ ਜਿੱਦਾਂ ਪਟਾਕਾ, ਪਰ ਆਵਾਜ਼ ਬਹੁਤ ਜ਼ਿਆਦੀ ਆ, ਚਾਰ ਦੀਵਾਰੀ ਵਿੱਚ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਅਸੀਂ। ਹਾਂਜੀ, ਅੱਜ ਅਹ, ਕੁਛ ਕੁ ਟਾਈਮ, ਜਿੱਦਾਂ ਅੱਧਾ ਕੁ ਘੰਟਾ ਲਾ ਲਓ ਜਾਂ ਪੰਦਰਾਂ ਵੀਹ ਮਿੰਟ ਲਾ ਲਓ, ਬੱਚਿਆਂ ਨਾਲ ਮੈਂ ਖੇਡਿਆ, ਟਾਈਮ ਸਪੈਂਡ ਕੀਤਾ। ਤੁਸੀਂ ਬਲੌਗ 'ਚ ਦੇਖਿਓ, ਜਿੰਨਾ ਕੁ ਮਤਲਬ ਕਿ ਖੇਡ ਸਕਿਆ, ਜਿੰਨੀਆਂ ਕੁ ਆਪਣੇ ਦਿਲ ਦੀਆਂ ਜੋ ਬੱਚਿਆਂ ਦੇ ਰੀਝਾਂ ਹੈਗੀਆਂ ਵਾ, ਮਤਲਬ ਕਿ ਬੱਚੇ ਰੋਜ਼ ਚਾਹੁੰਦੇ ਆ ਚੀਜ਼ਾਂ। ਕਈ ਵਾਰੀ ਮੈਂ ਸੁੱਤਾ ਵੀ ਹੁੰਦਾ ਨਾ, ਮੈਨੂੰ ਆਣ ਕੇ ਉਠਾਉਂਦੇ ਆ ਵੀ ਪਾਪਾ ਉੱਠੋ, ਪਾਪਾ ਉੱਠੋ। ਉਹਨਾਂ ਨੂੰ ਇੱਕ ਸ਼ੌਂਕ ਆ ਵੀ ਸਾਡੇ ਮਾਪਿਓ ਸਾਡੇ ਨਾਲ ਖੇਡਣ। ਅੱਜ ਥੋੜਾ ਜਿਹਾ ਟਾਈਮ ਸਪੈਂਡ ਕੀਤਾ ਵਾ ਲਾਗੇ ਆਪਣੇ ਆਪਣਾ ਪਲਾਟ ਆ ਹਨਾ, ਉਹਦੇ 'ਚ ਜਾ ਕੇ ਉਹਨਾਂ ਦੇ ਟੋਏ ਜਿਹੜੇ ਪਏ ਆ, ਉਹਨਾਂ ਦੀਆਂ ਚੀਜ਼ਾਂ ਪਈਆਂ, ਉਹਨਾਂ ਨਾਲ ਛੇੜਛਾੜ ਆਪ ਵੀ ਕੀਤੀ, ਆਪ ਵੀ ਖੇਡੇ ਆ। ਸੋ ਬੜਾ ਮਜ਼ਾ ਆਇਆ। ਤੁਸੀਂ ਵੀ ਸਾਰੇ ਜਣੇ ਟਾਈਮ ਜ਼ਰੂਰ ਕੱਢਿਆ ਕਰੋ। ਇਹ ਤੁਹਾਡੀਆਂ ਜਿਹੜੀਆਂ ਜਾਨਾਂ ਆ ਨਾ, ਇਹ ਮੁੜ ਕੇ ਵੱਡੀਆਂ ਹੋ ਜਾਣੀਆਂ, ਆਹ ਟਾਈਮ ਨਹੀਂ ਰਹਿਣਾ ਇਹਨਾਂ ਦੇ। ਸੋ ਜਿੰਨਾ ਟਾਈਮ ਹੋ ਸਕਦਾ ਕੱਢਿਆ ਜ਼ਰੂਰ ਕਰੋ, ਇਹਨਾਂ ਨਾਲ ਖੇਡਿਆ ਕਰੋ। ਦੇਖੋ ਕਿੰਨੇ ਸੋਹਣੇ ਸੋਹਣੇ ਕਿਊਟ ਕਿਊਟ ਬੇਬੀ ਆ। ਸੋ ਆਪਣਾ ਟਾਈਮ ਜ਼ਰੂਰ ਕੱਢਿਆ ਕਰੋ, ਆਪਣੇ ਪਰਿਵਾਰ ਨੂੰ ਵੀ ਦਿਆ ਕਰੋ, ਬੱਚਿਆਂ ਨੂੰ ਵੀ ਦਿਆ ਕਰੋ। ਸੋ I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਵਾ ਤੇ ਫੋਲੋ ਕਰਨਾ, ਲਾਈਕ ਕਰਨਾ, ਤਾਂ ਕਿ ਤੁਹਾਨੂੰ ਆਉਣ ਵਾਲੇ ਟਾਈਮ 'ਚ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਅਸੀਂ ਪਾ ਸਕੀਏ। So okay, bye.